ਪੰਜਾਬੀ ਗਾਇਕੀ ਦੇ ਵਿੱਚ ਐਸੀਆਂ ਕਿੰਨੀਆਂ ਕੁ ਔਰਤਾਂ ਨੇ, ਗਾਇਕਾਵਾਂ ਐਸੀਆਂ ਕਿੰਨੀਆਂ ਕੁ ਨੇ ਜਿਨ੍ਹਾਂ ਦੇ ਨਾਂ ਦੇ ਮੂਹਰੇ ਬੀਬਾ ਲੱਗਦਾ? ਬੀਬਾ ਰਣਜੀਤ ਕੌਰ, ਨਰਿੰਦਰ ਬੀਬਾ ਜਾਂ ਕੁਝ ਕੁ ਹੋਰ ਗਾਇਕਾਵਾਂ ਜਿਹੜੀਆਂ ਸਤਿਕਾਰਯੋਗ ਆ। 75 ਵਰਿਆਂ ਦੀ ਉਮਰ ਦੇ ਵਿੱਚ ਜੇਕਰ ਇੱਕ ਗਾਇਕਾ ਨੂੰ ਬੁਢਾਪਾ ਪੈਨਸ਼ਨ ਬਣਵਾਉਣ ਦੇ ਲਈ ਧੱਕੇ ਖਾਣੇ ਪੈਂਦੇ ਹੋਣ, ਠੋਕਰਾਂ ਖਾਣੀਆਂ ਪੈਂਦੀਆਂ ਹੋਣ, ਤਾਂ ਚਿੱਤ ਕਰਦਾ ਲੱਖ ਦੀ ਲਾਹਨਤ ਸ਼ਬਦ ਵਰਤੀਏ। 75 ਸਾਲ ਦੀ ਉਮਰ ਤੇ 35 ਵਰੇ ਇੱਕ ਥਾਂ ਦੇ ਉੱਤੇ ਗਾਉਣਾ ਤੇ ਅੱਜ ਦੇ ਸਮੇਂ ਦੇ ਵਿੱਚ ਆਵਾਜ਼ਾਰੀ ਪੱਲੇ ਪਈ ਹੋਵੇ ਤਾਂ ਸਾਡੀਆਂ ਸੱਭਿਆਚਾਰਕ ਸੰਸਥਾਵਾਂ ਦੇ ਉੱਤੇ ਸਾਡੇ ਵੱਡੇ ਵੱਡੇ ਪ੍ਰਮੋਟਰ ਫੰਨੇ ਖਾਂ ਜਿਹੜੇ ਬਣੇ ਫਿਰਦੇ ਆ ਤੇ ਸਾਡੇ ਵਰਗੇ ਜਿਹੜੇ ਕਹਿੰਦੇ ਵੀ ਅਸੀਂ ਤਾਂ ਬਹੁਤ ਠੁੱਕ ਬਣਾ ਦਿੰਦੇ ਆ, ਅਸੀਂ ਵਿਰਸਾ ਸੰਭਾਲਿਆ, ਗਾਇਕੀ ਸੰਭਾਲੀ, ਲੱਖ ਦੀ ਲਾਹਨਤ ਤੁਹਾਨੂੰ ਵੀ। ਲੋੜ ਇਸ ਵਕਤ ਇਸ ਵੇਲੇ ਦੀ ਆ ਕਿ ਭਾਈ ਅਸੀਂ ਚੰਗਿਆਂ ਦੀ ਕਦਰ ਕਰੀਏ। ਸਾਡੇ ਕੋਲੇ ਤਾਂ ਨਗੋਚਾਂ ਹੀ ਬੜੀਆਂ ਹੁੰਦੀਆਂ, ਉਦੋਂ ਪੈਸੇ ਸੰਭਾਲ ਲੈਂਦੇ, ਐਂ ਕਰ ਲੈਂਦੇ। ਜਿਹੜਾ ਵੇਲਾ ਨਿਕਲ ਗਿਆ, ਕਿਸੇ ਦੀ ਵੀ ਗਲਤੀ ਕਰਕੇ ਨਿਕਲ ਗਿਆ, ਬਹੁਤ ਮੰਦਭਾਗੀ ਗੱਲ ਹੋਈ, ਪਰ ਮਨੁੱਖ ਦੇ ਤੌਰ ਦੇ ਉੱਤੇ ਆਪਾਂ ਆਪਣੇ ਫਰਜ਼ ਨਿਭਾਈਏ। ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀ ਜੋੜੀ ਨੂੰ ਕੌਣ ਨਹੀਂ ਜਾਣਦਾ? ਰਣਜੀਤ ਕੌਰ ਬੀਬਾ ਜੀ ਸਤਿਕਾਰਯੋਗ 75 ਸਾਲ ਦੀ ਉਮਰ ਵਾਲੇ, ਉਹਨਾਂ ਦੇ ਮੈਂ ਇਸ ਵੇਲੇ ਨਾਲ ਬੈਠਾ। ਖਾਲੀ ਘੋੜੀ ਹਿਣਕਦੀ ਸਭ ਨੇ ਸੁਣਿਆ, 100 ਦਾ ਨੋਟ ਸਭ ਨੇ ਸੁਣਿਆ। ਕਿਹੜੇ ਕਿਹੜੇ ਗਾਣਿਆਂ ਦੀ ਗੱਲ ਕਰਾਂ, ਕੀ ਕੀ ਦੱਸਾਂ ਤੇ ਕੀ ਕੀ ਪੁੱਛਾਂ, ਸਭ ਨੇ ਸਭ ਕੁਝ ਸੁਣਿਆ। ਇਹਨਾਂ ਦੀ ਆਵਾਜ਼ ਉੱਚੀ ਨਹੀਂ, ਇਸ ਕਰਕੇ ਭਾਈ ਕੈਮਰਾ ਨੇੜੇ ਕਰਨਾ ਪੈਣਾ। ਇਹਨਾਂ ਨੂੰ ਅਸੀਂ ਗਾਉਣ ਦੇ ਲਈ ਮਜਬੂਰ ਨਹੀਂ ਕਰਦੇ, ਪਰ ਹਾਲਤ ਪਤਲੀ ਆ। ਮੇਰੀ ਨਿੱਜੀ ਤੌਰ ਤੇ ਬੇਨਤੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਂਝੀ ਕਰਿਓ। ਅਸੀਂ ਚੱਜ ਦਾ ਵਿਚਾਰ ਦੇ ਵਿੱਚ ਇਹਨਾਂ ਦੀ ਦਰਦ ਕਹਾਣੀ ਲੈ ਕੇ ਆ ਰਹੇ ਹਾਂ ਕਿ ਜੋੜੀ ਟੁੱਟੀ ਕਿਉਂ, ਜੋੜੀ ਟੁੱਟਣ ਤੋਂ ਬਾਅਦ ਕੀ ਹਾਲਾਤ ਬਣੇ, ਅੱਜ ਦੀ ਸਥਿਤੀ ਕੀ ਆ ਤੇ ਪਰਲ ਪਰਲ ਜਿਹੜੇ ਅੱਖਾਂ ਦੇ ਵਿੱਚੋਂ ਅਥਰੂ ਡਿੱਗਦੇ ਆ, ਉਹਦੀ ਵਜ੍ਹਾ ਕੀ ਆ। ਭੈਣ ਜੀ ਠੀਕ ਹੋ?
ਹਾਂ, ਠੀਕ ਹੈ।
ਚੜ੍ਹਦੀ ਕਲਾ ਚੋਂ?
ਠੀਕ ਹੈ, ਚੜ੍ਹਦੀ ਕਲਾ ਚ।
ਜ਼ਿੰਦਾਬਾਦ ਰਹਿਣਾ ਤੁਸੀਂ।
ਅੱਛਾ ਜੀ।
ਹਾਂ,
Thank you.
ਵੇਲਾ ਕਿੰਨਾ ਕੁ ਚੇਤੇ ਆਉਂਦਾ ਉਹ?
ਪੁਰਾਣਾ ਵੇਲਾ ਤਾਂ ਆਉਂਦਾ ਹੀ ਹੁੰਦਾ, ਬਚਪਨ ਤੋਂ ਲੈ ਕੇ ਹੁਣ ਤੱਕ ਦਾ ਆ ਹੀ ਜਾਂਦਾ ਹੈ।
35 ਸਾਲ, 35 ਸਾਲ ਦੇ ਵਿੱਚ ਤਾਂ ਬਹੁਤ ਕੁਝ ਤੁਸੀਂ ਪਿੰਡੇ ਦੇ ਉੱਤੇ ਹੰਢਾਇਆ ਹੋਣਾ, ਚੰਗੇ ਮਾੜੇ ਤਜਰਬੇ ਬਹੁਤ ਸਾਰੇ ਹੋਣੇ ਆ। ਉਹ ਸਾਰੇ ਥੋੜਾ ਜਿਹਾ ਕਦੇ ਕਦੇ ਸਰੂਰ ਜਿਹਾ ਦਿੰਦੇ ਵੀ ਇੱਕ ਵਾਰੀ ਇਉਂ ਵੀ ਸੀ, ਗੱਡੇ ਜੋੜ ਕੇ ਜਦੋਂ ਸਪੀਕਰ ਲੱਗਦੇ ਹੁੰਦੇ ਸੀ ਉਦੋਂ ਇਉਂ ਵੀ ਸੀ।
ਕਈ ਵਾਰ ਤਾਂ ਸਪੀਕਰ ਵੀ ਨਹੀਂ ਸੀ ਲੱਗਦੇ, ਉਦੋਂ ਵੀ ਗਾਇਆ ਸੀ ਤੇ ਬਹੁਤ ਯਾਦ ਆਉਂਦੇ ਸਟੇਜਾਂ, ਉਹ ਬੱਲੇ ਬੱਲੇ ਉਹ ਜਿਹੜੀ ਬਹੁਤ ਯਾਦ ਆਉਂਦੀ ਹੈ। ਸ਼ਾਇਦ ਮੇਰੇ ਸਰੋਤਿਆਂ ਨੂੰ ਵੀ ਉਹ ਦਿਨ ਯਾਦ ਹੋਣ ਜਦੋਂ ਅਸੀਂ ਗਾਉਂਦੇ ਸੀ, ਤੇ ਹੁਣ ਥੋੜ੍ਹੇ ਭੁੱਲੇ ਹੋਏ ਆ ਸ਼ਾਇਦ। ਕੰਮ ਕਾਰ ਵੀ ਬਹੁਤ ਹੈਗੇ ਆ ਦੁਨੀਆ ਨੂੰ, ਝਮੇਲੇ ਬਹੁਤ ਹੈ। ਜਿੰਨੀ ਫੈਸਿਲਿਟੀਜ਼ ਮਿਲੀਆਂ ਹੋਈਆਂ, ਉਹ ਹੋਰ ਜ਼ਿਆਦਾ ਚਾਹੁੰਦੇ ਆ ਰੱਬ ਤੋਂ। ਬਸ ਰੱਬ ਦਾ ਸ਼ੁਕਰ ਅਦਾ ਕਰੋ ਬਸ। ਕੀ ਕਹਾਂ ਮੈਂ, ਜਾਣੇ ਇਹ ਆਪ ਹੀ ਸਮਝਦਾ।
ਹਾਂ, ਸਦੀਕ ਸਾਹਿਬ ਨਾਲੋਂ ਟੁੱਟ ਜਾਣ ਦਾ ਦੁੱਖ ਕਿੰਨਾ ਕਾ? ਸੱਚੀ ਸੱਚੀ।
ਹੁੰਦਾ ਤਾਂ ਹੈ, ਮੈਨੂੰ ਤਾਂ ਜਿਹੜਾ ਹੋਣਾ ਹੋਣਾ, ਮੇਰੇ ਸਰੋਤਿਆਂ ਨੂੰ ਬਹੁਤ ਦੁੱਖ ਹੋਇਆ।
ਹੁਣ ਤਾਂ ਚਲੋ ਬਹੁਤ ਦੇਰ ਹੋ ਗਈ ਅੱਡ ਹੋਇਆਂ ਨੂੰ ਵੀ, ਹੁਣ ਤਾਂ ਧੁੰਦਲਾ ਧੁੰਦਲਾ ਜਿਹੀ।
ਪਰ ਦੇਖੋ, ਅਸੀਂ ਹੁਣ ਦੋ ਕਿਸ਼ਤਾਂ ਕਰਕੇ ਹਟੇ ਆ, ਤੁਸੀਂ ਇੱਕ ਵੀ ਵਾਰ ਸਦੀਕ ਸਾਹਿਬ ਦੇ ਪ੍ਰਤੀ ਕੋਈ ਲੀਹੋਂ ਲੱਥਾ ਸ਼ਬਦ, ਕੋਈ ਕੁਰਖਤ ਸ਼ਬਦ ਨਹੀਂ ਵਰਤਦੇ।
ਨਾ ਨਾ ਨਾ, ਲੋੜ ਹੀ ਨਹੀਂ, ਲੋੜ ਹੀ ਨਹੀਂ, ਲੋੜ ਹੀ ਨਹੀਂ, ਬਸ ਠੀਕ ਹੈ, ਵਧੀਆ, ਬਹੁਤ ਵਧੀਆ ਨਿਭ ਗਈ। ਭੈਣ ਭਾਈਆਂ 'ਚ ਫਰਕ ਪੈ ਜਾਂਦਾ ਹੈ, ਭੈਣਾਂ ਭੈਣਾਂ 'ਚ ਫਰਕ ਪੈ ਜਾਂਦਾ, ਪਾਰਟਨਰਾਂ 'ਚ ਫਰਕ ਪੈ ਹੀ ਜਾਂਦਾ ਤਕਰੀਬਨ। ਸੋ ਕੋਈ ਗਿਲਾ ਸ਼ਿਕਵਾ ਨਹੀਂ। ਵਧੀਆ।
14 ਕੁ ਸਾਲ ਦੀ ਉਮਰ ਦੇ ਵਿੱਚ ਗਾਉਣਾ ਸ਼ੁਰੂ ਕੀਤਾ ਤੇ 75 ਦੀ ਉਮਰ ਦੇ ਵਿੱਚ ਵੀ ਗਾਉਣ ਦੀ ਇੱਛਾ ਰੱਖਦੇ ਹੋ।
ਹਾਂ, ਇਹ ਨਹੀਂ ਜਾਂਦੀ, ਇਹ ਨਹੀਂ ਜਾਂਦੀ, ਪਤਾ ਨਹੀਂ ਕੀ ਗੱਲ ਹੈ। ਇਹ ਤਾਂ ਜਿਵੇਂ ਮੇਰੇ ਖੂਨ 'ਚ ਹੀ ਰਚੀ ਹੋਈ ਹੈ।
ਹਾਂ, ਪੈਸੇ ਬਹੁਤ ਕਮਾਏ, ਕਿਉਂਕਿ ਤਾਂ ਸਾਡੇ ਪਰਿਵਾਰਕ ਜੀਆਂ ਨੇ ਕਈਆਂ ਨੇ ਕਹਿਣਾ, ਲੈ ਉਦੋਂ ਨੋਟਾਂ ਦੇ ਢੇਰ ਲਾਏ ਹੋਣੇ ਆ।
ਨਹੀਂ, ਢੇਰ ਟੁਰਨਾ ਸੀ ਉਦੋਂ, ਗਰੀਬੀ ਇੰਨੀ ਸੀ ਵੀ ਢੇਰ ਲੱਗਣ ਹੀ ਨਹੀਂ ਦਿੱਤੇ। ਆਹ ਕਰ ਲਈਏ, ਆਹ ਕਰ ਲਈਏ, ਆਹ ਕਰ ਲਈਏ, ਬੱਚਿਆਂ ਦੇ ਭੈਣਾਂ ਦੇ ਵਿਆਹ ਕਰੋ, ਫਿਰ ਗਾਂਹ ਉਹਨਾਂ ਦੇ ਬੱਚਿਆਂ ਦੇ ਵਿਆਹ ਕਰੋ, ਕੋਈ ਇਹੋ ਜਿਹੀਆਂ ਹੋ ਗਿਆ। ਠੀਕ ਹੈ, ਬਸ ਜੋ ਲੰਘ ਗਈ ਅੱਗੇ ਨੂੰ ਮੈਂ ਕਹਿੰਦੀ ਥੋੜ੍ਹੀ ਜਿਹੀ ਬਹੁਤ ਚੰਗੀ ਲੰਘ ਜੇ ਤਾਂ ਚੰਗਾ।
ਬੁਢਾਪਾ ਪੈਨਸ਼ਨ ਬਣੀ ਨਹੀਂ ਤੁਹਾਡੀ, ਲੱਗੀ ਨਹੀਂ ਗੀ?
ਨਹੀਂ, ਹਲੇ ਪਤਾ ਨਹੀਂ ਲੱਗਿਆ, ਹਲੇ ਉਹ ਕਹਿੰਦੇ ਸੀ ਵੀ ਆਊਗਾ ਤੁਹਾਡਾ ਆਹ ਕੀ, ਤੁਹਾਡੇ ਫੋਨ ਤੇ ਦੱਸਾਂਗੇ।
ਹਾਂ, ਤੇ ਫੋਨ ਤੇ ਉਦਾਂ ਤਾਂ ਬਹੁਤ ਟੱਲੀਆਂ ਵੱਜਦੀਆਂ ਜਦੋਂ ਚੋਣਾਂ ਹੁੰਦੀਆਂ ਕਿ ਭਾਈ ਇਹਨੂੰ ਵੋਟ ਪਾਇਓ, ਇਹਨੂੰ ਵੋਟ ਨਾ ਪਾਇਓ, ਸਾਡੇ ਉਮੀਦਵਾਰ ਨੂੰ ਵੋਟ ਪਾਓ। ਤੇ ਇਹਦੇ ਬਾਰੇ ਵੀ ਬੀਬੀ ਜੀ ਬਾਰੇ, ਸਤਿਕਾਰਯੋਗ ਬਾਰੇ ਗੱਲ ਕਰੋ।
ਸਹੀ ਗੱਲ ਹੈ।
1500 ਰੁਪਏ ਪੈਨਸ਼ਨ ਆ, 1500 ਰੁਪਏ ਦੇ ਲਈ ਇੱਕ 35 ਸਾਲ ਵਾਲੀ ਜੋੜੀ ਵਾਲੀ ਗਾਇਕਾ, 14 ਸਾਲ ਤੋਂ ਲੈ ਕੇ ਹੁਣ ਤੱਕ, 14 ਸਾਲ ਦੀ ਉਮਰ ਤੋਂ ਲੈ ਕੇ 75ਵੇਂ ਵਰ੍ਹੇ ਤੱਕ ਗਾਉਣ ਵਾਲੀ ਗਾਇਕਾ ਇਸ ਵੇਲੇ 1500 ਰੁਪਏ ਦੇ ਲਈ ਰਿਕਸ਼ਾ ਤੇ ਜਾ ਰਹੀ ਹੈ ਵੀ ਭਾਈ ਕਿਸੇ ਨਾਲ ਬੈਠ ਕੇ ਜਾ ਰਹੀ ਹੈ। ਮੈਂ ਤੁਹਾਡੇ ਕੋਲ ਗੱਲ ਨਹੀਂ ਕੀਤੀ, ਮੈਨੂੰ ਕਿਸੇ ਸੱਜਣ ਨੇ ਦੱਸਿਆ।
ਹਾਂ, ਅੱਛਾ, ਆਹ ਦੇਖ ਲਿਆ ਹੋਣਾ ਉਹਨੇ।
ਹਾਂ, ਦੇਖੋ ਸਾਡੇ ਭੈਣ ਵੀਰ ਆ, ਉਹਨਾਂ ਨੂੰ ਇਸ ਗੱਲ ਦਾ ਦੁੱਖ ਹੁੰਦਾ ਵੀ ਭਾਈ ਯਾਰ ਇੰਨੀ ਵੱਡੀ ਗਾਇਕਾ।
ਉਹ ਪਤਾ ਕੀ ਹੈ, ਕਈ ਵਾਰੀ ਥਰੀ ਵੀਲਰ ਸੀ, ਮਸਾਂ ਲੁੱਕ ਕੇ ਜਾਂਦੀਆਂ ਸੀ। ਮੇਰੇ ਨਾਲ ਮੇਰੀ ਹੋਰ ਵੀ ਨਾਲ ਗੁਆਂਢਣ ਸੀ, ਉਹਨੇ ਮੈਨੂੰ ਕੰਪੈਲ ਕੀਤਾ, ਤਾਂ ਮੈਂ ਕਿਹਾ ਜਾ ਆਉਂਦੇ ਹਾਂ। ਉਹ ਸਾਨੂੰ ਆਫਿਸ ਦੇ ਇੰਨਾ ਲੱਭੇ ਜਿੱਥੇ ਪੇਪਰ ਜੇ ਦਿਖਾਉਣੇ ਹੁੰਦੇ। ਫਿਰ ਸਾਡਾ ਕਾਉਂਸਲਰ ਹੈ ਇੱਕ, ਉਹਨੂੰ ਮੈਂ ਕਿਹਾ ਭਾਈ ਸਾਨੂੰ ਦੱਸ ਉਹਦਾ ਕਿੱਥੇ ਹੈ।
ਤੇ ਫਿਰ ਕਾਉਂਸਲਰ ਹੁਣ ਕਹਿੰਦਾ ਕੀ ਹੈ ਜੀ?
ਕਾਉਂਸਲਰ ਨੇ ਦੱਸਿਆ ਵੀ ਉਹ ਇੱਕ ਸਟਰੀਟ ਹੈ ਕਲਸੀਆ ਦੀ, ਉਹਦੇ ਵਿੱਚ ਜਾ ਕੇ ਇੱਕ ਡਾਕਖਾਨਾ, ਡਾਕਖਾਨੇ ਦੇ ਵਿੱਚ ਸਿਸਟਮ ਹੈ ਉਹਨਾਂ ਦਾ ਵੀ ਉਹ ਤੁਹਾਡੇ ਤੋਂ ਪੇਪਰ ਫੜ ਲੈਣਗੇ। ਤੇ ਫਿਰ ਉਹ ਕਹਿੰਦੇ, ਮੈਂ ਕਹਿੰਦੇ ਅਸੀਂ ਕਾਉਂਸਲਰ ਨੂੰ ਤੁਹਾਡੇ ਨੂੰ ਦੱਸ ਦਾਂਗੇ। ਹੁਣ ਉਹਨੂੰ ਪਤਾ ਦੱਸਿਆ ਕਿ ਨਹੀਂ ਦੱਸਿਆ, ਪਤਾ ਨਹੀਂ ਕਦੋਂ ਲੱਗੂ।
ਦੇਖੋ ਪੰਜਾਬੀਓ, ਮੇਰੀ ਬੇਨਤੀ ਆ, ਤੁਸੀਂ ਬੜੇ ਵੱਡੇ ਵੱਡੇ ਮੇਲੇ ਕਰਾਉਂਦੇ ਹੋ, ਤੇ ਬੌਂਗਿਆਂ ਨੂੰ ਵੀ ਤੁਸੀਂ ਸਤਿਕਾਰ ਦਿੰਦੇ ਹੋ, ਬੌਂਗਿਆਂ ਨੂੰ। ਇਹਨਾਂ ਨੇ ਤਾਂ ਬਹੁਤ ਵੱਡੇ ਵੱਡੇ ਕੰਮ ਕੀਤੇ ਯਾਰ, ਬੜਾ ਸੋਹਣਾ ਗਾਇਆ ਇਹਨਾਂ ਨੇ। ਤੇ ਮੇਰੀ ਇੱਕ ਸਰਕਾਰ ਨੂੰ ਵੀ ਬੇਨਤੀ ਆ ਵੀ 100 ਕੁ ਕਲਾਕਾਰ ਜਾਂ ਗੀਤਕਾਰ ਜਾਂ ਗਾਇਕ ਜਾਂ ਸੰਗੀਤਕਾਰ ਹੋਊਗਾ ਜਿਹਦੀ ਦੇਣ ਹੈਗੀ ਕੋਈ, ਤੇ ਆਪਾਂ ਉਹਨਾਂ ਦੀ 5-5 ਹਜ਼ਾਰ, 10-10 ਹਜ਼ਾਰ ਪੈਨਸ਼ਨ ਵੀ ਨਹੀਂ ਲਾ ਸਕਦੇਗੇ। ਇੱਥੇ ਰੱਜਿਆਂ ਨੂੰ ਰਜਾਉਣ ਦੇ ਲਈ ਆਪਾਂ 3600 ਤਰੀਕੇ ਅਪਣਾਉਣੇ ਆ। ਚਲੋ ਪੰਜਾਬੀ ਤਾਂ ਸੁੱਤੇ ਹੋਏ, ਉਹਨਾਂ ਨੂੰ ਤਾਂ ਕੋਈ ਖਿਆਲ ਹੀ ਨਹੀਂਗਾ ਵੀ ਭਾਈ ਰੀਲਾਂ ਰੂਲਾਂ ਦੇ ਵਿੱਚ ਆਪਾਂ ਬਹੁਤ ਬਹੁਤ ਗਵਾਚੇ ਆ। ਪਰ ਆਜੋ ਆਪਾਂ ਆਪਦਾ ਥੋੜਾ ਜਿਹਾ ਜ਼ਿੰਮਾ ਵੀ ਨਿਭਾਈਏ, ਆਪਾਂ ਆਪਦੇ ਫਰਜ਼ ਵੀ ਨਿਭਾਈਏ। ਭੈਣੇ, ਇੱਕ ਇੱਕ ਮਾੜਾ ਜਿਹਾ ਗਾਣਾ ਹੋ ਜੇ, ਫਿਰ ਆਪਾਂ ਚੱਲ ਗਏ।
ਹਾਂਜੀ।
ਬਾਕੀ ਪੂਰੀ ਗੱਲਬਾਤ ਆ ਜਿਹੜੀ ਉਹ ਚੱਜ ਦਾ ਵਿਚਾਰ ਦੇ ਵਿੱਚ ਸੁਣਨੀ, ਚੱਜ ਦਾ ਵਿਚਾਰ ਚ ਹਰਮਨ ਸਿੰਘ ਜੀ ਤੇ ਦਾਸ ਆਊਗਾ, ਉਦੋਂ ਗੱਲਾਂ ਪਤਾ ਲੈ ਕੇ ਇੱਕ ਗਾਣਾ ਆਉਣ ਦਿਓ।
ਹੋਰ ਗਾਣਾ ਸੁਣਾਵਾਂ?
ਆਉਣ ਦਿਓ।
ਮੇਰੀ ਨੀ ਮਾਏ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਹੁਣ ਮੈਨੂੰ ਗੁੱਡੀਆਂ ਪਟੋਲਿਆਂ ਦੀ ਖੇੜੀ ਉੱਤੇ ਕਦੀ ਕਦੇ ਹਾਸਾ ਜਿਹਾ ਆਏ। 14 ਦਿਨ ਹੋਏ ਪੂਰੇ ਚੰਦ ਦੇ ਆਕਾਰ ਨੂੰ, ਮੈਂ ਨਿੱਤ ਵੇਂਦੀ ਰਹਿਨੀ ਆਂ ਨੀ ਮਾਏ। ਮਿੱਠੀ ਮਿੱਠੀ ਨਿੱਘੀ ਨਿੱਘੀ ਅੱਸੂ ਦੀ ਦੁਪਹਿਰ ਵਿੱਚ ਉੱਡੂ ਉੱਡੂ ਕਰੇ ਮੇਰਾ ਜੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਮੇਰੀ ਨੀ ਮਾਏ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਚਿੱਟੀ ਚਿੱਟੀ ਪੱਗ ਮੇਰੇ ਬਾਬਲੇ ਦੇ ਸਿਰ ਉੱਤੇ, ਜੁਗ ਜੁਗ ਜੀਣ ਮੇਰੇ ਵੀਰ। ਵੇਖ ਤੇਰੇ ਮੱਥੇ ਦੀ ਤਿਊੜੀ ਮਾਏ ਮੇਰੀ ਏ, ਨੀ ਪਾਣੀ ਪਾਣੀ ਹੋ ਗਿਆ ਸਰੀਰ। ਵਾਸਤਾ ਈ ਮਾਏ ਸਾਡਾ ਸੁੱਚੀਆਂ ਸੁਗੰਧੀਆਂ ਦਾ, ਕਲੀਆਂ ਦੇ ਬੁੱਲਾਂ ਨੂੰ ਨਸੀਰ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ।
ਵਾਹ ਵਾਹ, ਬਹੁਤ ਖੂਬ।
ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਬਸ, ਹਾਲੇ ਤਾਂ ਪਤਾ ਨਹੀਂ ਹੈ ਕਿ ਨਹੀਂ।
ਇਹ ਮੁੱਠੀਆਂ ਭਰ ਦੇਣੀਆਂ ਸਾਡੇ ਪੰਜਾਬੀਆਂ ਨੇ ਭੈਣੇ।
ਅੱਛਾ।
ਹਾਂ, ਇਹ ਜਿਹੜੇ ਸੱਭਿਆਚਾਰਕ ਸੰਸਥਾਵਾਂ ਵਾਲਿਓ, ਜੇ ਜਿਉਂਦੇ ਹੋ ਤਾਂ ਇਹਨਾਂ ਨੂੰ ਬੁਲਾਇਆ ਕਰੋ, ਇਹਨਾਂ ਵਰਗਿਆਂ ਨੂੰ ਬੁਲਾਇਆ ਕਰੋ। ਸਾਡੀ ਸੱਭਿਆਚਾਰਕ ਮਹਿਕਮੇ ਦੇ ਮੰਤਰੀ ਨੂੰ ਵੀ ਬੇਨਤੀ ਆ ਵੀ ਆਪਾਂ ਕਹਿੰਦੇ ਆ ਵੀ ਭਾਈ ਆਹ ਵੀ ਕੀਤਾ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਇਹਨਾਂ ਬਾਰੇ ਸੋਚੋ। ਜਿਹੜੇ ਪ੍ਰਮੋਟਰ ਆ ਉਹ ਚਿਕੜ ਭੂੰਡੇ ਟਾਈਪ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਬੁਲਾ ਲੈਂਦੇ ਹੋ ਤੇ ਉੱਥੇ ਕਹਿੰਦੇ ਨੇ ਜੀ ਬਹੁਤ ਵੱਡਾ ਸ਼ੋਅ ਰੱਖਿਆ, ਸਾਨੂੰ ਪਤਾ ਵੀ ਤੁਹਾਡੇ ਭਰਦੇ ਨਹੀਂਗੇ ਉਹ ਵੀ। ਬੰਦਾ ਤੁਹਾਡੇ ਕੋਲ 100 ਨਹੀਂ ਇਕੱਠਾ ਹੁੰਦਾਗਾ, ਫਿਰ ਕਹਿੰਦੇ ਫ੍ਰੀ ਦੀਆਂ ਟਿਕਟਾਂ, ਜਦੋਂ ਲਾਉਣੀਆਂ ਹੀ ਫ੍ਰੀ ਦੇ ਵਿੱਚ ਆ, ਫਿਰ ਇਹਨਾਂ ਨੂੰ ਬੁਲਾ ਲਿਆ ਕਰੋ, ਨਾਲੇ ਕੁਝ ਦਿਆ ਕਰੋ ਇਹਨਾਂ ਨੂੰ, ਠੀਕ ਹੈ ਨਾ ਜੀ?
ਠੀਕ ਹੈ, ਵਧੀਆ, ਤੂੰ ਜੋ ਕਰਨਾ ਠੀਕ ਹੈ ਨਾ, ਵਧੀਆ।
ਬਸ ਹੁਣ ਚੱਜ ਦਾ ਵਿਚਾਰ ਦੇ ਵਿੱਚ ਇਹ ਬਹੁਤ ਸਾਰੀਆਂ ਗੱਲਾਂ ਲੈ ਕੇ ਆਉਣਗੇ। ਮਿਹਰਬਾਨੀ।